ਗੱਡੀ ਮੈਂ ਨਾ ਜੀ ਉਹ ਈ ਰਿਕਸ਼ਾ ਚਲਾਉਣਾ ਜੀ, ਮੈਂ ਨਾ ਲੈ ਕੇ ਆ ਰਿਹਾ ਸੀਗਾ ਇੱਧਰੋਂ, ਤੇ ਇੱਧਰੋਂ ਅਚਾਨਕ ਹੀ ਗੱਡੀ ਇਹ ਸਵਿਫਟ ਆ ਜਿਹੜੀ ਪਈ, ਪਹਿਲਾਂ ਇਹ ਇੱਧਰੋਂ ਕੱਚੇ 'ਚ ਉਤਰ ਗਈ ਤੇ ਇੱਕ ਲਖਤੀ ਉਹਨਾਂ ਨੇ ਸੈਂਟਰ 'ਚ ਕਰ ਲਈ। ਇੱਧਰੋਂ ਜਿਹੜਾ ਟਿੱਪਰ ਆ ਉਹ ਰੋੜਿਆਂ ਦਾ ਭਰਿਆ ਭੱਜਿਆ ਆ ਰਿਹਾ ਸੀਗਾ, ਬਟ ਅਚਾਨਕ ਹੀ ਫਿਰ ਇਹਨਾਂ ਦੀ ਟੱਕਰ ਹੋ ਗਈ ਤੇ ਗੱਡੀ ਇੱਧਰ ਉਤਰ ਗਈ, ਟਿੱਪਰ ਜਾ ਕੇ ਗਾਹਾਂ ਰੁਕਿਆ, ਉਹ ਤੋਂ ਬ੍ਰੇਕ ਨਹੀਂ ਲੱਗੇ ਜੀ।
ਗੱਡੀ 'ਚ ਕੌਣ ਕੌਣ?
ਗੱਡੀ 'ਚ ਇੱਕ ਲੇਡੀ ਸੀਗੀ ਜੀ ਤੇ ਕੁੜੀ ਚਲਾ ਰਹੀ ਸੀਗੀ ਤੇ ਇੱਕ ਛੋਟਾ ਬੱਚਾ ਸੀਗਾ ਤੇ ਇੱਕ ਮੁੰਡਾ ਸੀਗਾ, ਉਹ ਪਿੱਛੇ ਪਿਆ ਹੀ ਸੀਗਾ ਬਸ।
ਕਿੰਨੀ ਕੁ ਉਮਰ ਦੇ ਬੱਚੇ ਸੀ ਜਿਹੜੇ, ਉਮਰ ਕਿੰਨੀ ਕਿੰਨੀ ਕੁ?
ਬੱਚਾ 3 ਕੁ ਸਾਲ ਦਾ ਸੀਗਾ ਜੀ, 3.5 ਸਾਲ ਦਾ ਹੋਊਗਾ, ਤੇ ਲੇਡੀਜ਼ ਦੀ ਉਮਰ ਥੋੜ੍ਹੀ ਖਾਸੀ ਸੀਗੀ, 35-40 ਸਾਲ ਦੀ ਹੋਊ, ਤੇ ਕੁੜੀ 17-18 ਸਾਲ ਦੀ ਸੀਗੀ।
ਦੋ ਬੱਚੇ ਤੇ
ਜਿਹੜੀ ਕੁੜੀ ਚਲਾ ਰਹੀ ਸੀ, ਮਤਲਬ ਉਹਦੀਆਂ ਤਾਂ ਲੱਤਾਂ ਪੂਰੀਆਂ ਹੀ ਵਿੱਚ ਆਈਆਂ ਪਈਆਂ ਸੀ ਇਹਦੇ, ਸਟੀਅਰਿੰਗ ਵਗੈਰਾ ਜਿਵੇਂ ਟੁੱਟਿਆ ਹੋਇਆ। ਬਾਕੀ ਸਾਈਡ 'ਤੇ ਸ਼ਾਇਦ ਉਹਨਾਂ ਦੇ ਮਾਤਾ ਜੀ ਸੀਗੇ, ਉਹਨਾਂ ਦਾ ਵੀ ਮਤਲਬ ਉਹ ਟਾਕੀ ਪਾੜ ਕੇ ਟਾਕੂਆਂ ਵਗੈਰਾ ਨਾਲ ਉਹ ਕੱਢੇ ਨੇਗੇ। ਅਤੇ ਪਿੱਛੇ ਜਿਹੜਾ ਇੱਕ ਬੱਚਾ ਸੀ ਛੋਟਾ, ਉਹ ਪਹਿਲਾਂ ਕੱਢ ਲਿਆ ਸੀ, ਪਿੱਛੇ ਇੱਕ ਜੈਂਟਸ ਸੀਗੇ, ਉਹ ਵੀ ਪਹਿਲਾਂ ਕੱਢ ਲਏ ਸੀ।
ਕਿੰਨੇ ਸਵਾਰ ਕਿੰਨੇ ਤੇ ਗੱਡੀ 'ਚ?
ਚਾਰ ਬੰਦੇ ਤੇ ਜੀ।
ਚਾਰ ਬੰਦੇ, ਬੱਚੇ ਕਿੰਨੇ?
ਹਾਂ, ਇੱਕ ਛੋਟੇ ਛੋਟੇ ਬੱਚੇ ਸਮੇਤ ਜੀ, ਮਤਲਬ ਦੋ ਲੇਡੀਜ਼ ਮੂਹਰੇ ਸੀਗੀਆਂ ਅਤੇ ਇੱਕ ਬੱਚਾ ਅਤੇ ਇੱਕ ਜੈਂਟਸ ਜਿਹੜੇ ਉਹ ਪਿੱਛੇ ਸੀਗੇ। ਹਾਂਜੀ, ਚਾਰ ਜਣੇ ਪੂਰੇ ਸੀ।
ਚਾਰ ਜਣੇ ਤੇ। ਕਿਵੇਂ ਹਾਲਾਤ, ਕਿਵੇਂ ਹਾਲਤ ਕਿਵੇਂ ਬਣੀ ਦੀ?
ਹਾਲਾਤ ਸਰ ਜਿਹੜੇ ਮੈਂ ਦੇਖੇ ਨੇ, ਜਿਹੜੇ ਮੂਹਰੇ ਵਾਲੇ ਸੀ ਉਹਨਾਂ ਦੀ ਤਾਂ ਠੀਕ ਆ, ਮਤਲਬ ਸੱਟਾਂ ਕਾਫੀ ਨੇ ਜ਼ਿਆਦੇ ਵੀ, ਜਾਣੀ ਹੋ ਸਕਦਾ ਲੱਤਾਂ ਵੀ ਟੁੱਟ ਗਈਆਂ ਹੁਣ ਆਹ ਕੁੜੀ ਦੇ ਨਾਲ। ਜਾਣੀ ਬੱਚਾ ਜਿਹੜਾ ਉਹ ਮੇਰੇ ਤੋਂ ਪਹਿਲਾਂ ਲੈ ਗਏ ਸੀ, ਉਹਦੇ ਬਾਰੇ ਮੈਂ ਦੇਖਿਆ ਨਹੀਂ, ਉਹਦੇ ਸਿਰ 'ਚ ਸੱਟ ਕਾਫੀ ਕਹਿੰਦੇ ਨੇ ਵੀ ਲੱਗੀ ਆ।
ਸਰ, ਜਿਹੜੇ ਨਾਭਾ ਰੋਡ 'ਤੇ accident ਹੋਇਆ, ਕਿਸ ਦਾ ਹੋਇਆ ਤੇ ਕਿਸ ਦੀ ਡੈਥ ਹੋਈ ਹੈ, ਕਿੰਨੇ ਇੰਜਰਡ ਹੋਏ ਨੇ?
ਲਈ ਪਟਿਆਲਾ ਸਾਈਡ ਤੋਂ ਇੱਕ ਟਿੱਪਰ ਆ ਰਿਹਾ ਸੀਗਾ ਪੱਥਰਾਂ ਨਾਲ ਭਰਿਆ ਹੋਇਆ, ਅਤੇ ਨਾਭਾ ਸਾਈਡ ਤੋਂ ਇੱਕ ਕਾਰ ਸੀਗੀ ਸਵਿਫਟ ਕਾਰ, ਜਿਹਦੇ ਵਿੱਚ ਚਾਰ ਜਣੇ ਸੀਗੇ। ਇੱਕ ਸੀਗਾ ਸ਼ੈਲਜਾ, 3 ਸਾਲ ਤੋਂ 4 ਸਾਲ ਦਾ ਬੱਚਾ ਸੀਗਾ ਇਹ, ਅਤੇ ਦੂਜਾ ਸੀਗਾ ਸ਼ਹਿਨਾਜ਼ 20 ਸਾਲ ਦੀ ਸੀਗੀ, ਅਤੇ ਇਮਰਾਨ ਖਾਨ 17 ਸਾਲ ਦੀ, ਅਤੇ ਸਲਮਾ 35 ਸਾਲ। ਇਹ ਚਾਰ ਜਣੇ ਸੀਗੇ। ਇੱਕ ਦੀ ਬੱਚੇ ਦੀ ਐਡਮਿਸ਼ਨ ਕਰਵਾ ਕੇ ਆ ਰਹੇ ਸੀਗੇ ਨਾਭੇ ਤੋਂ, ਅਤੇ ਇਹਦੇ ਵਿੱਚ ਪਤਾ ਲੱਗਿਆ ਹੁਣ ਜਿਹੜਾ ਬੱਚਾ ਸੀਗਾ ਉਹਦੀ ਡੈਥ ਹੋ ਚੁੱਕੀ ਹੈ। ਬਾਕੀ ਤਿੰਨ ਸੀਗੇ ਜਿਹੜੇ ਰਜਿੰਦਰਾ ਹਸਪੀਟਲ ਭੇਜਤੇ, ਉੱਥੋਂ ਇਹਨਾਂ ਨੇ ਰੈਫਰ ਕਰਤਾ ਅਮਰ ਹਸਪੀਟਲ ਦੇ ਵਿੱਚ।
ਕਾਰਨ ਕਿਵੇਂ ਹੋਇਆ ਜੀ accident ਦਾ?
ਕਾਰਨ ਇਹ ਜਾ ਕੇ ਹੁਣ ਮੌਕਾ ਦੇਖਿਆ ਮੈਂ ਸਾਰਾ ਉੱਥੇ, ਬਾਕੀ ਹੁਣ ਜਾ ਕੇ ਪਤਾ ਲੱਗੇਗਾ, ਬਿਆਨ ਵਗੈਰਾ ਲਵਾਂਗੇ। ਬਾਕੀ ਲੋਕ ਜਿਹੜੇ ਲੋਕਾਂ ਤੋਂ ਪਤਾ ਲੱਗਿਆ ਤੇ ਉਹ ਕਹਿੰਦੇ ਕਿ ਇੱਕਦਮ ਕਾਰ ਥੋੜ੍ਹੀ ਡਗਮਗਾ ਗਈ ਸੀ, ਉਹਦੇ ਕਰਕੇ accident ਹੋਇਆ।
ਇਨਬੈਲੈਂਸ ਕਾਰਨ।
ਹਾਂਜੀ, ਉਸ ਕਰਕੇ ਬਹੁਤ ਜ਼ਿਆਦਾ ਭਿਆਨਕ accident ਸੀਗਾ ਇਹ, ਜਿਹਦੇ ਵਿੱਚ ਅਸੀਂ ਜਿਹੜੇ ਬੱਚੇ ਸੀਗੇ ਜਿਹੜੇ ਅੰਦਰ ਸੀਗੇ ਉਹ ਖਿੜਕੀਆਂ ਤੋੜ ਕੇ ਵਿੱਚੋਂ ਕੱਢ ਕੇ ਭੇਜੇ ਸੀ।
ਤੇ ਕਿੰਨਾ ਕੁ ਭਿਆਨਕ ਸੀ ਹਾਦਸਾ?
ਹੁਣ ਫਰਦਰ ਕੀ ਕਾਰਵਾਈ ਕੀਤੀ?
ਫਰਦਰ ਹੁਣ ਕਾਰਵਾਈ ਕਰ ਰਹੇ ਹਾਂ ਅਸੀਂ, ਬਾਕੀ ਬਿਆਨ ਬੂਨ ਲੈਂਦੇ ਹਾਂ, ਬਿਆਨ ਦਾ ਪਰਚਾ ਦਰਜ ਕਰਦੇ ਹਾਂ।
ਗੱਡੀ ਮੈਂ ਨਾ ਜੀ ਉਹ ਈ ਰਿਕਸ਼ਾ ਚਲਾਉਣਾ ਜੀ, ਮੈਂ ਨਾ ਲੈ ਕੇ ਆ ਰਿਹਾ ਸੀਗਾ ਇੱਧਰੋਂ, ਤੇ ਇੱਧਰੋਂ ਅਚਾਨਕ ਹੀ ਗੱਡੀ ਇਹ ਸਵਿਫਟ ਆ ਜਿਹੜੀ ਪਈ, ਪਹਿਲਾਂ ਇਹ ਇੱਧਰੋਂ ਕੱਚੇ 'ਚ ਉਤਰ ਗਈ ਤੇ ਇੱਕ ਲਖਤੀ ਉਹਨਾਂ ਨੇ ਸੈਂਟਰ 'ਚ ਕਰ ਲਈ। ਇੱਧਰੋਂ ਜਿਹੜਾ ਟਿੱਪਰ ਆ ਉਹ ਰੋੜਿਆਂ ਦਾ ਭਰਿਆ ਭੱਜਿਆ ਆ ਰਿਹਾ ਸੀਗਾ, ਬਟ ਅਚਾਨਕ ਹੀ ਫਿਰ ਇਹਨਾਂ ਦੀ ਟੱਕਰ ਹੋ ਗਈ ਤੇ ਗੱਡੀ ਇੱਧਰ ਉਤਰ ਗਈ, ਟਿੱਪਰ ਜਾ ਕੇ ਗਾਹਾਂ ਰੁਕਿਆ, ਉਹ ਤੋਂ ਬ੍ਰੇਕ ਨਹੀਂ ਲੱਗੇ ਜੀ।
ਗੱਡੀ 'ਚ ਕੌਣ ਕੌਣ?
ਗੱਡੀ 'ਚ ਇੱਕ ਲੇਡੀ ਸੀਗੀ ਜੀ ਤੇ ਕੁੜੀ ਚਲਾ ਰਹੀ ਸੀਗੀ ਤੇ ਇੱਕ ਛੋਟਾ ਬੱਚਾ ਸੀਗਾ ਤੇ ਇੱਕ ਮੁੰਡਾ ਸੀਗਾ, ਉਹ ਪਿੱਛੇ ਪਿਆ ਹੀ ਸੀਗਾ ਬਸ।
ਕਿੰਨੀ ਕੁ ਉਮਰ ਦੇ ਦੇ ਬੱਚੇ ਤੇ ਜਿਹੜੇ ਉਮਰ ਕਿੰਨੀ ਕਿੰਨੀ ਕੁ
ਬੱਚਾ 3 ਕੁ ਸਾਲ ਦਾ ਸੀਗਾ ਜੀ, 3.5 ਸਾਲ ਦਾ ਹੋਊਗਾ ਤੇ ਲੇਡੀਜ਼ ਦੀ ਉਮਰ ਥੋੜੀ ਖਾਸੀ ਸੀਗੀ, 35-40 ਸਾਲ ਦੀ ਹੋਊ ਤੇ ਕੁੜੀ 17-18 ਸਾਲ ਦੀ ਸੀਗੀ।
ਦੋ ਬੱਚੇ ਤੇ
ਜਿਹੜੀ ਕੁੜੀ ਚਲਾ ਰਹੀ ਸੀ, ਮਤਲਬ ਉਹਦੀਆਂ ਤਾਂ ਲੱਤਾਂ ਪੂਰੀਆਂ ਹੀ ਵਿੱਚ ਆਈਆਂ ਪਈਆਂ ਸੀ ਇਹਦੇ, ਸਟੀਅਰਿੰਗ ਵਗੈਰਾ ਜਿਵੇਂ ਟੁੱਟਿਆ ਹੋਇਆ। ਬਾਕੀ ਸਾਈਡ ਤੇ ਸ਼ਾਇਦ ਉਹਨਾਂ ਦੇ ਮਾਤਾ ਜੀ ਸੀਗੇ, ਉਹਨਾਂ ਦਾ ਵੀ ਮਤਲਬ ਉਹ ਟਾਕੀ ਪਾੜ ਕੇ ਟਾਕੂਆਂ ਵਗੈਰਾ ਨਾਲ ਉਹ ਕੱਢੇ ਨੇਗੇ। ਤੇ ਪਿੱਛੇ ਜਿਹੜਾ ਇੱਕ ਬੱਚਾ ਸੀ ਛੋਟਾ, ਉਹ ਪਹਿਲਾਂ ਕੱਢ ਲਿਆ ਸੀ, ਪਿੱਛੇ ਇੱਕ ਜੈਂਟਸ ਸੀਗੇ, ਉਹ ਵੀ ਪਹਿਲਾਂ ਕੱਢ ਲਏ ਸੀ।
ਕਿੰਨੇ ਸਵਾਰ ਕਿੰਨੇ ਤੇ ਗੱਡੀ 'ਚ?
ਚਾਰ ਬੰਦੇ ਤੇ ਜੀ।
ਚਾਰ ਬੰਦੇ, ਬੱਚੇ ਕਿੰਨੇ?
ਹਾਂ, ਇੱਕ ਛੋਟੇ ਛੋਟੇ ਬੱਚੇ ਸਮੇਤ ਜੀ, ਮਤਲਬ ਦੋ ਲੇਡੀਜ਼ ਮੂਹਰੇ ਸੀਗੀਆਂ ਤੇ ਇੱਕ ਬੱਚਾ ਤੇ ਇੱਕ ਜੈਂਟਸ ਜਿਹੜੇ ਉਹ ਪਿੱਛੇ ਸੀਗੇ। ਹਾਂਜੀ, ਚਾਰ ਜਣੇ ਪੂਰੇ ਸੀ।
ਚਾਰ ਜਣੇ ਤੇ। ਕਿਵੇਂ ਹਾਲਤ ਕਿਵੇਂ ਬਣੀ ਦੀ?
ਹਾਲਾਤ ਸਰ ਜਿਹੜੇ ਮੈਂ ਦੇਖੇ ਨੇ, ਜਿਹੜੇ ਮੂਹਰੇ ਵਾਲੇ ਸੀ ਉਹਨਾਂ ਦੀ ਤਾਂ ਠੀਕ ਆ, ਮਤਲਬ ਸੱਟਾਂ ਕਾਫੀ ਨੇ ਜ਼ਿਆਦੇ ਵੀ, ਜਾਣੀ ਹੋ ਸਕਦਾ ਲੱਤਾਂ ਵੀ ਟੁੱਟ ਗਈਆਂ ਹੁਣ ਆਹ ਕੁੜੀ ਦੇ ਨਾਲ। ਯਾਨੀ ਬੱਚਾ ਜਿਹੜਾ ਗਾ ਉਹ ਮੇਰੇ ਤੋਂ ਪਹਿਲਾਂ ਲੈ ਗਏ ਸੀ, ਉਹਦੇ ਬਾਰੇ ਮੈਂ ਦੇਖਿਆ ਨਹੀਂ, ਉਹਦੇ ਸਿਰ 'ਚ ਸੱਟ ਕਾਫੀ ਕਹਿੰਦੇ ਨੇ ਵੀ ਲੱਗੀ ਆ।
ਸਰ, ਜਿਹੜੇ ਨਾਭਾ ਰੋਡ ਤੇ accident ਹੋਇਆ, ਕਿਸ ਦਾ ਹੋਇਆ ਤੇ ਕਿਸ ਦੀ ਡੈਥ ਹੋਈ ਹੈ, ਕਿੰਨੇ ਇੰਜਰਡ ਹੋਏ ਨੇ?
ਲਈ ਪਟਿਆਲਾ ਸਾਈਡ ਤੋਂ ਇੱਕ ਟਿੱਪਰ ਆ ਰਿਹਾ ਸੀਗਾ ਪੱਥਰਾਂ ਦਾ ਭਰਿਆ ਹੋਇਆ ਅਤੇ ਨਾਭਾ ਸਾਈਡ ਤੋਂ ਇੱਕ ਕਾਰ ਸੀਗੀ ਸਵਿਫਟ ਕਾਰ, ਜਿਹਦੇ ਵਿੱਚ ਚਾਰ ਜਣੇ ਸੀਗੇ। ਇੱਕ ਸੀਗਾ ਸ਼ੈਲਜਾ, 3 ਸਾਲ ਤੋਂ 4 ਸਾਲ ਦਾ ਬੱਚਾ ਸੀਗਾ ਇਹ, ਅਤੇ ਦੂਜਾ ਸੀਗਾ ਸ਼ਹਿਨਾਜ਼ 20 ਸਾਲ ਦੀ ਸੀਗੀ ਅਤੇ ਇਮਰਾਨ ਖਾਨ 17 ਸਾਲ ਦੀ ਅਤੇ ਸਲਮਾ 35 ਸਾਲ। ਇਹ ਚਾਰ ਜਣੇ ਸੀਗੇ। ਇੱਕ ਦੀ ਬੱਚੇ ਦੀ ਐਡਮਿਸ਼ਨ ਕਰਵਾ ਕੇ ਆ ਰਹੇ ਸੀਗੇ ਨਾਭੇ ਤੋਂ ਅਤੇ ਇਹਦੇ ਵਿੱਚ ਪਤਾ ਲੱਗਿਆ ਹੁਣ ਜਿਹੜਾ ਬੱਚਾ ਸੀਗਾ ਉਹਦੀ ਡੈਥ ਹੋ ਚੁੱਕੀ ਹੈ। ਬਾਕੀ ਤਿੰਨ ਸੀਗੇ ਜਿਹੜੇ ਰਜਿੰਦਰਾ ਹਸਪੀਟਲ ਭੇਜਤੇ, ਉੱਥੋਂ ਇਹਨਾਂ ਨੇ ਰੈਫਰ ਕਰਤਾ ਅਮਰ ਹਸਪੀਟਲ ਦੇ ਵਿੱਚ।
ਕਾਰਨ ਕਿਵੇਂ ਹੋਇਆ ਜੀ accident ਦਾ?
ਕਾਰਨ ਇਹ ਜਾ ਕੇ ਹੁਣ ਮੌਕਾ ਦੇਖਿਆ ਮੈਂ ਸਾਰਾ ਉੱਥੇ, ਬਾਕੀ ਹੁਣ ਜਾ ਕੇ ਪਤਾ ਲੱਗੇਗਾ, ਬਿਆਨ ਵਗੈਰਾ ਲਵਾਂਗੇ। ਬਾਕੀ ਲੋਕ ਜਿਹੜੇ ਲੋਕਾਂ ਤੋਂ ਪਤਾ ਲੱਗਿਆ ਤੇ ਉਹ ਕਹਿੰਦੇ ਕਿ ਇੱਕਦਮ ਕਾਰ ਥੋੜ੍ਹੀ ਡਗਮਗਾ ਗਈ ਸੀ, ਉਹਦੇ ਕਰਕੇ accident ਹੋਇਆ।
ਇਨਬੈਲੈਂਸ ਕਾਰਨ।
ਹਾਂਜੀ, ਉਸ ਕਰ
ਤੇ ਕਿੰਨਾ ਕੁ ਭਿਆਨਕ ਹਾਦਸਾ?
ਬਹੁਤ ਜ਼ਿਆਦਾ ਭਿਆਨਕ accident ਸੀਗਾ ਇਹ, ਜਿਹਦੇ ਵਿੱਚ ਅਸੀਂ ਜਿਹੜੇ ਬੱਚੇ ਸੀਗੇ ਜਿਹੜੇ ਅੰਦਰ ਸੀਗੇ ਉਹ ਖਿੜਕੀਆਂ ਤੋੜ ਕੇ ਵਿੱਚੋਂ ਕੱਢ ਕੇ ਭੇਜੇ ਸੀ।
ਹੁਣ ਫਰਦਰ ਕੀ ਕਾਰਵਾਈ ਕੀਤੀ?
ਫਰਦਰ ਹੁਣ ਕਾਰਵਾਈ ਕਰ ਰਹੇ ਹਾਂ ਅਸੀਂ, ਬਾਕੀ ਬਿਆਨ ਬੂਨ ਲੈਂਦੇ ਹਾਂ, ਬਿਆਨ ਦਾ ਪਰਚਾ ਦਰਜ ਕਰਦੇ ਹਾਂ।